ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਇਹ ਚੈਨਲ ਆਪਾਂ ਲੱਕੜ ਦੇ ਕੰਮ ਵਾਸਤੇ ਬਣਾਇਆ ਜੀ। ਇੱਥੇ ਤੁਹਾਨੂੰ ਲੱਕੜ ਦੇ ਕੰਮ ਦੀਆਂ ਵੱਖ-ਵੱਖ ਜਾਣਕਾਰੀਆਂ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਤੁਹਾਨੂੰ ਮਟੀਰੀਅਲ ਬਾਰੇ ਜਾਣਕਾਰੀ ਦਿੱਤੀ ਜਾਊਗੀ, ਤੁਹਾਨੂੰ ਐਕਸਟੀਰੀਅਰ ਬਾਰੇ ਜਾਣਕਾਰੀ ਦਿੱਤੀ, ਇੰਟੀਰੀਅਰ ਬਾਰੇ ਜਾਣਕਾਰੀ ਦਿੱਤੀ ਜਾਊਗੀ, ਜਿਹੜਾ ਕੰਮ ਅਸੀਂ ਸਾਈਟ ਤੇ ਕਰਦੇ ਹਾਂ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਊ, ਅਤੇ ਜਿਹੜੇ ਨਵੇਂ ਕਾਰਪੈਂਟਰ ਦਾ ਕੰਮ ਸਿੱਖ ਰਹੇ ਆ ਵੀਰ, ਉਹਨਾਂ ਵਾਸਤੇ ਖਾਸ ਤੌਰ ਤੇ ਇਹ ਵੀਡੀਓ ਹੈ। ਬਾਕੀ ਜਿਨ੍ਹਾਂ ਨੇ ਕੰਮ ਘਰ ਕਰਵਾਉਣਾ ਹੈ, ਉਹਨਾਂ ਵਾਸਤੇ ਵੀਡੀਓ ਹੈ। ਤੇ ਜਿਹੜੀ ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ, ਉਹ ਵੀਡੀਓ ਤੁਸੀਂ ਧਿਆਨ ਨਾਲ ਦੇਖਣੀ ਹੈ। ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ। ਵੀਡੀਓ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਰੈਡੀਮੇਡ ਪੱਲਿਆਂ ਬਾਰੇ ਜਾਣਕਾਰੀ ਦੇਣ ਲੱਗੇ ਹਾਂ, ਜਿਹਨਾਂ ਨੂੰ ਆਪਾਂ ਫਲੱਸ਼ ਡੋਰ ਵੀ ਕਹਿੰਦੇ ਹਾਂ। ਅੱਜ ਕੱਲ੍ਹ ਤੁਸੀਂ ਆਮ ਤੌਰ ਤੇ ਦੇਖ ਰਹੇ ਹੋ, ਤੁਹਾਨੂੰ ਬਾਜ਼ਾਰ ਦੇ ਵਿੱਚੋਂ ਰੈਡੀਮੇਡ ਦਰਵਾਜ਼ੇ ਬਹੁਤ ਹੀ ਸਸਤੇ ਮਿਲ ਜਾਂਦੇ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਆਪਾਂ ਨੂੰ ਉਹ ਦਰਵਾਜ਼ੇ ਸਸਤੇ ਨਹੀਂ ਮਿਲਦੇ, ਸਸਤੇ ਮਿਲਦੇ ਆ। ਪਰ ਜੇ ਦੇਖਿਆ ਜਾਵੇ, ਆਪਾਂ ਨੂੰ ਸੋਚਣ ਵਾਲੀ ਇਹ ਗੱਲ ਹੈ ਵੀ ਜੇ ਆਪਾਂ ਘਰ ਵਿੱਚ ਉਹ ਪੱਲਾ ਤਿਆਰ ਕਰਵਾਉਣੇ ਆ ਸਨਮਾਈਕੇ ਵਾਲਾ, ਜਾਂ ਆਪਾਂ ਵਿਨੀਅਰ ਲਗਾ ਕੇ ਪੱਲਾ ਬਣਵਾਉਣੇ ਆ ਵਿਨੀਅਰ ਦਾ, ਘਰ ਦੇ ਵਿੱਚ ਆਪਾਂ ਨੂੰ ਇਕੱਲਾ ਸਨਮਾਈਕੇ ਵਾਲਾ ਵਿਦ ਲੌਕ, ਵਿਦ ਚਟਕਣੀ ਵਗੈਰਾ ਪੱਲਾ ਆਪਾਂ ਨੂੰ ਅਪਰੋਕਸ ਲਗਭਗ 9500 ਰੁਪਏ ਦੇ ਆਸ-ਪਾਸ ਆਪਾਂ ਨੂੰ ਉਹ ਪੱਲਾ ਬਣ ਜਾਂਦਾ, ਵਿੱਚ ਹੀ ਵਿਦ ਲੇਬਰ ਪਾ ਕੇ। ਪਰ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਉਹੀ ਪੱਲਾ ਤਕਰੀਬਨ 3500, 4000 ਦੇ ਵਿੱਚ, 4500 ਦੇ ਵਿੱਚ ਵੀ, ਕਈ 5000 ਦੇ ਗੇੜ ਤੇੜ ਆਪਾਂ ਨੂੰ ਉਹ ਪੱਲਾ ਪ੍ਰੋਵਾਈਡ ਕਰਾ ਦਿੰਦੇ ਆ। ਪਰ ਆਪਾਂ ਇਹ ਸੋਚ ਲੈਂਦੇ ਆ ਵੀ ਹਾਂ, ਆਪਾਂ ਨੂੰ ਘਰ ਦੇ ਵਿੱਚ ਉਹ 9000, 9500 ਦਾ ਬਣ ਰਿਹਾ ਤੇ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਉਹ 5000 ਰੁਪਏ ਦਾ ਮਿਲ ਰਿਹਾ। ਆਪਾਂ ਨੂੰ ਉਹੀ 4000 ਰੁਪਏ ਦਾ ਡਿਫਰੈਂਸ ਆਪਾਂ ਨੂੰ ਪੈ ਜਾਂਦਾ ਵਿੱਚ, ਤੇ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਨੂੰ ਉਹ ਸਸਤਾ ਮਿਲ ਰਿਹਾ। ਪਰ ਜਦੋਂ ਆਪਾਂ ਉਹਦੇ ਮਟੀਰੀਅਲ ਦੇ ਬੇਸ ਤੇ ਜਾਵਾਂਗੇ ਤਾਂ ਉਹਦਾ ਮਟੀਰੀਅਲ ਦਾ ਬਹੁਤ ਹੀ ਜ਼ਿਆਦਾ 50-50 ਦਾ ਫਰਕ ਹੁੰਦਾ। ਹਾਂਜੀ, ਅਸੀਂ ਆਪ ਘਰ ਕਾਰਪੈਂਟਰ ਦਾ ਕੰਮ ਕਰਦੇ ਹਾਂ। ਤੁਹਾਨੂੰ ਇਹ ਨਹੀਂ ਕਹਿੰਦੇ ਵੀ ਇਹ ਦਰਵਾਜ਼ੇ ਜਾਂ ਸਾਤੋਂ ਲਗਵਾਓ, ਅਸੀਂ ਕੋਈ ਪ੍ਰਮੋਸ਼ਨ ਵਾਸਤੇ ਇਹ ਵੀਡੀਓ ਨਹੀਂ ਬਣਾਉਂਦੇ, ਤੁਹਾਨੂੰ ਬਸ ਸੁਚੇਤ ਕਰਨ ਵਾਸਤੇ ਇਹ ਵੀਡੀਓ ਬਣਾਈ ਹੈ, ਜਾਣਕਾਰੀ ਦੇਣ ਵਾਸਤੇ। ਸਾਡਾ ਮਕਸਦ ਹੈ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਜਿਹੜੇ ਮਸ਼ੀਨੀ ਯੁੱਗ ਆ ਗਿਆ, ਇਹਦੇ ਵਿੱਚ ਕਾਰਪੈਂਟਰ ਭਰਾਵਾਂ ਦਾ ਰੁਜ਼ਗਾਰ ਬਹੁਤ ਖੋਹਿਆ ਜਾ ਰਿਹਾ ਹੈ। ਪਰ ਰੈਡੀਮੇਡ ਪੱਲਿਆਂ ਦੀ ਕੋਈ ਬਹੁਤੀ ਲਾਈਫ ਨਹੀਂ ਹੁੰਦੀ। ਉਹ ਕਿਵੇਂ, ਉਹ ਤੁਹਾਨੂੰ ਮੈਂ ਦੱਸਦਾ। ਜਿਵੇਂ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਜੋ ਪੱਲਾ ਮਿਲਦਾ ਫਲੱਸ਼ ਡੋਰ, ਉਹਦੇ ਵਿੱਚ ਉਹ ਕੀ ਕੀਤਾ ਹੁੰਦਾ, ਉਹਦੇ ਦੋਨੇ ਸਾਈਡ ਜਿਹੜੀ ਦੋ ਪਰਤਾਂ ਹੁੰਦੀਆਂ, ਉਹਨਾਂ ਦੇ ਦੋਨਾਂ ਸਾਈਡ ਆਪਾਂ ਪਲਾਈਆਂ ਲੱਗੀਆਂ ਹੁੰਦੀਆਂ। ਜਿਹੜਾ ਆਪਾਂ ਨੂੰ ਰੈਡੀਮੇਡ ਪੱਲਾ ਮਿਲਦਾ ਹੈ, ਉਹਦੇ ਵਿੱਚ ਜਿਹੜੇ ਦੋਨੇ ਸਾਈਡ ਪਲਾਈ ਲੱਗੀ ਹੁੰਦੀ ਆ, ਉਹ ਇੱਕ ਸੂਤ ਦੀ ਪਲਾਈ ਲੱਗੀ ਹੁੰਦੀ ਹੈ, ਯਾਨੀ ਕਿ 2-2.5 ਐਮ ਦੀ ਪਲਾਈ ਲੱਗੀ ਹੁੰਦੀ ਆ। ਉਹਦੇ ਬੇਸ ਦੇ ਵਿੱਚ ਜਿਹੜਾ ਮਟੀਰੀਅਲ ਭਰਿਆ ਹੋਇਆ ਹੁੰਦਾ, ਜਿਹੜੀਆਂ ਆਪਣੀਆਂ ਪਲਾਈ ਵਾਲੀਆਂ ਫੈਕਟਰੀਆਂ ਨੇ, ਉੱਥੋਂ ਨਾ ਉਹ ਵੇਸਟ ਬਚਦੀ ਆ, ਜਿਹੜੀ ਉਹ ਚੌਰਸ ਕਰਦੇ ਆ। 8-4 ਪੀਸ ਨੂੰ ਉਹਨਾਂ ਨੇ ਚੌਰਸ ਕਰਨਾ ਹੁੰਦਾ। ਜਿਹੜਾ 8-4 ਦੀ ਪਲਾਈ ਦੇ ਵਿੱਚੋਂ ਆਪਾਂ ਨੂੰ ਚੌਰਸ ਕਰਕੇ ਉਹਨੂੰ ਗੁਣੀਏ 'ਚ ਕੱਟ ਦਿੰਦੇ ਆ, ਉਹਦੇ ਬਾਅਦ 'ਚ ਜਿਹੜਾ ਉਹ ਤੋਂ ਮਟੀਰੀਅਲ ਬਚਦਾ ਹੈ, ਉਹਨੂੰ ਉਹਨਾਂ ਨੇ ਕੀ ਕਰਨਾ ਹੁੰਦਾ ਹੈ, ਉਹਨਾਂ ਨੇ ਕੈਮੀਕਲ ਲਗਾ ਕੇ ਇੱਕ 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 ਸੂਤ ਦੀ ਪਲਾਈ ਲੈ ਕੇ ਉਹਦੇ ਵਿਚਾਲੇ ਉਹਨੂੰ ਪੇਸਟ ਕਰ ਦਿੰਦੇ ਆ, ਉੱਪਰੋਂ ਉਹਨੂੰ ਪ੍ਰੈਸ ਕਰ ਦਿੰਦੇ ਆ। ਠੀਕ ਹੈ ਜੀ। ਤੁਸੀਂ ਇਹ ਸੋਚੋ ਵੀ ਜਦੋਂ ਉਹਨੂੰ ਉਹ ਵਿੱਚ ਪ੍ਰੈਸ ਕਰਦੇ ਆ, ਵੇਸਟ ਹੋਈ ਨਾ ਉਹ, ਹੈ ਨਾ। ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਆਪਾਂ ਨੂੰ ਇਹਦੇ ਵਿੱਚ ਵੀ ਸੋ ਤੁਹਾਨੂੰ ਲੱਕੜ ਦੀ ਫਰੇਮ ਵੀ ਮਿਲਦੀ ਆ। ਉਹ ਲੱਕੜ ਦੀ ਫਰੇਮ ਜਿਹੜੀ ਹੁੰਦੀ ਹੈ ਵਿੱਚ, ਉਹ ਸਿਰਫ 2 ਇੰਚ ਚੌੜੀ ਹੁੰਦੀ ਆ। ਜਦੋਂ ਆਪਾਂ ਕੋਈ ਵੀ ਪੱਲਾ ਲੈਂਦੇ ਆ, ਆਪਾਂ ਨੂੰ ਉਹਦਾ ਸਾਈਜ਼ ਪਹਿਲਾਂ ਬਣਾਉਣਾ ਪੈਂਦਾ। ਜਿਹੜੇ ਰੈਡੀਮੇਡ ਪੱਲੇ ਹੁੰਦੇ ਆ, ਉਹ ਸਹੀ ਸਾਈਜ਼ ਦੇ ਨਹੀਂ ਮਿਲਦੇ ਆਪਾਂ ਨੂੰ, ਚੁਗਾਠਾਂ ਦੇ ਸਾਈਜ਼ ਦੇ ਨਹੀਂ ਮਿਲਦੇ, ਕਿਉਂਕਿ ਜਾਂ ਤਾਂ ਆਪਾਂ ਨੂੰ ਉਹਦੇ ਨਾਲ ਪਲਾਈ ਦਾ ਜੋੜ ਲਾਉਣਾ ਪੈਂਦਾ ਜਾਂ ਲੱਕੜ ਦਾ ਜੋੜ ਲਾਉਣਾ ਪੈਂਦਾ, ਠੀਕ ਹੈ ਜੀ। ਤਾਂ ਕਰਕੇ ਉਹਦਾ ਥੋੜ੍ਹਾ ਜਿਹਾ ਬੇਸ ਵੀ ਖਰਾਬ ਹੁੰਦਾ। ਜੇ ਆਪਾਂ ਵੱਡੇ ਪੱਲੇ ਲੈਂਦੇ ਹਾਂ ਤਾਂ ਆਪਾਂ ਨੂੰ ਉਹਦੀ ਕਟਿੰਗ ਕਰਨੀ ਪੈਂਦੀ ਹੈ। ਕੁਛ ਉਹ ਲੱਕੜ ਆਪਣੀ ਕਟਿੰਗ ਦੇ ਵਿੱਚ ਹੀ ਨਿਕਲ ਜਾਂਦੀ ਹੈ, ਜਿਹੜੀ ਉਹ ਸਾਈਡ ਤੋਂ ਫਰੇਮ ਕਹਿੰਦੇ ਆ। ਠੀਕ ਹੈ ਜੀ। ਬਾਕੀ ਜਿਹੜਾ ਆਪਾਂ ਨੂੰ ਉਹ ਕਹਿੰਦਾ ਵੀ ਵਾਟਰਪਰੂਫ, ਤੁਹਾਨੂੰ ਵਾਟਰਪਰੂਫ ਕਦੇ ਵੀ ਇੰਨਾ ਸਸਤਾ ਨਹੀਂ ਮਿਲਦਾ ਪਲਾਈ ਵਿੱਚ। ਇਹ ਆਪਾਂ ਨੂੰ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕਰ ਲੈਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਇੰਨਾ ਸਸਤਾ ਮਟੀਰੀਅਲ ਕੋਈ ਵੀ ਨਹੀਂ ਦੇ ਸਕਦਾ, ਕੋਈ ਵੀ ਨਹੀਂ ਦੇ ਸਕਦਾ। ਉਸ ਤੋਂ ਬਾਅਦ ਉਹਦੇ ਉੱਤੇ ਉਹ CNC machine ਨਾਲ ਡਿਜ਼ਾਈਨਿੰਗ ਪਾ ਦਿੰਦੇ ਆ। ਹਾਂਜੀ, ਇਹ ਆਪਾਂ ਗੱਲ ਮੰਨਦੇ ਹਾਂ ਵੀ ਉਹ ਸਰਮਾਇਕਾ ਲਗਾ ਕੇ ਉੱਪਰ CNC ਦਾ ਵਰਕ ਕਰਦੇ ਆ, ਜ਼ਰੂਰ ਕਰਦੇ ਆ ਜੀ, ਉਹ ਸੋਹਣਾ ਵੀ ਲੱਗਦਾ। ਪਰ ਜਦੋਂ ਉਹ CNC machine ਨਾਲ ਉਹ ਕੱਟਦੀ ਹੈ ਮਸ਼ੀਨ, ਉਹਦੇ ਵਿੱਚ ਉਹ ਜਿਹੜੀ ਪਲਾਈ ਹੁੰਦੀ ਹੈ ਸੂਤ ਦੀ, ਉਹ ਕਟਿੰਗ ਹੋ ਜਾਂਦੀ ਆ। ਪੱਲਾ ਠੋਸ ਹੋਣ ਦੇ ਨਾਲ ਉਹ ਪੱਲਾ ਤੁਰੰਤ ਨਹੀਂ ਟੁੱਟਦਾ। ਅਗਰ ਜੇ ਉਹ ਪੱਲਾ ਆਪਾਂ ਧੁੱਪੇ ਲਗਾਉਣੇ ਆ, ਹੈ ਨਾ, ਤਾਂ ਉਹ ਜਲਦੀ ਖਰਾਬ ਹੋ ਜਾਂਦਾ ਜੀ। ਇੱਕ ਤਾਂ ਇਹ ਰਿਹਾ ਪੱਖ ਰੈਡੀਮੇਡ ਪੱਲਿਆਂ ਦਾ। ਬਾਕੀ ਜਿਹੜੇ ਆਪਾਂ ਘਰ ਦੇ ਵਿੱਚ ਪੱਲੇ ਬਣਾਉਣੇ ਆ, ਉਹ ਪੱਲਿਆਂ ਦਾ ਕੀ ਹੁੰਦਾ, ਆਪਾਂ ਨੂੰ ਪੜਤਲ ਦੀ ਲੱਕੜ ਲੈਣੀ ਪੈਂਦੀ ਹੈ ਜੀ। ਘੱਟੋ ਘੱਟ 3000 ਤੋਂ 2500 ਤੋਂ ਸਟਾਰਟਿੰਗ ਆ ਬਾਲੇ ਦੀ। ਉਹਦੇ ਵਿੱਚੋਂ ਆਪਾਂ ਨੂੰ 6 ਫਰੇਮਾਂ 1 ਇੰਚੀ ਦੀਆਂ 700 ਦੀਆਂ ਮਿਲ ਜਾਂਦੀਆਂ। ਉਹ ਫਰੇਮਾਂ ਮੰਨ ਲਓ ਇੱਕ ਬਾਲੇ ਦੇ ਵਿੱਚੋਂ ਆਪਾਂ ਨੂੰ ਐਸਟੀਮੇਟ 6, ਡੇਢ ਕੁ ਪੱਲੇ, ਦੋ ਪੱਲਿਆਂ ਦਾ, ਡੇਢ ਪੱਲੇ ਦਾ ਆਪਾਂ ਨੂੰ ਮਾਲ ਮਿਲ ਜਾਂਦਾ 3000 ਦੇ ਵਿੱਚੋਂ। ਮੰਨ ਲਓ 1500 ਰੁਪਏ ਦੀ ਆਪਣੀ ਉਹ ਲੱਕੜ ਪੈਂਦੀ ਹੈ, 1500 ਦੀ ਆਪਾਂ ਨੂੰ ਪੜਤਲ ਦੀ ਲੱਕੜ ਪੈਂਦੀ ਹੈ ਜੀ। ਉਸ ਤੋਂ ਬਾਅਦ ਆਪਾਂ ਆਪਣੇ ਹਿਸਾਬ ਨਾਲ ਵਾਟਰਪਰੂਫ ਪਲਾਈਆਂ ਦੋ ਸੂਤ ਲਾ ਸਕਦੇ ਹਾਂ, ਉਹਦਾ 6 mm ਪਲਾਈ ਆਪਾਂ ਲੱਗਦੀ ਹੈ ਦੋਨੇ ਸਾਈਡ। ਫਿਰ ਉਹਦੇ ਵਿੱਚ ਆਪਾਂ ਨੂੰ ਇੱਕ ਕਿੱਲਾਂ ਲੱਗਦੀਆਂ ਮੇਖਾਂ, ਜਿਹਨੂੰ ਆਪਾਂ 17 ਨੰਬਰ ਮੇਖਾਂ ਕਹਿੰਦੇ ਆ, ਅਤੇ ਫੈਵੀਕੋਲ ਯੂਜ ਕਰਦੇ ਹਾਂ। ਦੇਖੋ, ਇੱਕ ਪਾਸੇ ਤਾਂ ਆਪਾਂ ਉਹਨੂੰ ਫੈਵੀਕੋਲ ਲਾ ਕੇ ਮੇਖਾਂ ਲਗਾ ਰਹੇ ਹਾਂ, ਦੂਜੇ ਪਾਸੇ ਉਹ ਰੈਡੀਮੇਡ ਪੱਲਿਆਂ ਦੇ ਵਿੱਚ ਕੋਈ ਮੇਖ ਨਹੀਂ ਲੱਗੀ ਹੁੰਦੀ, ਕੋਈ ਫੈਵੀਕੋਲ ਨਹੀਂ ਲੱਗਿਆ ਹੁੰਦਾ, ਤਾਂ ਕਿ ਆਪਣਾ ਜਿਹੜਾ ਘਰੇ ਪੱਲਾ ਬਣਾਉਂਦੇ ਆ ਉਹ ਮਜ਼ਬੂਤ ਹੁੰਦਾ। ਨੰਬਰ 2, ਜਦੋਂ ਆਪਾਂ ਘਰੇ ਪੱਲਾ ਬਣਾਉਂਦੇ ਆ, ਉਦੋਂ ਬਾਅਦ ਆਪਾਂ ਉਹਦੇ ਉੱਪਰ ਆਪਣੇ ਮਨਪਸੰਦ ਦੀ ਸ਼ੀਟ ਬਾਜ਼ਾਰ ਦੇ ਵਿੱਚੋਂ ਲਿਆ ਕੇ ਲਗਾਉਂਦੇ ਆ। ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਸ਼ੀਟ ਲੈਂਦੇ ਹਾਂ, ਘੱਟੋ ਘੱਟ ਆਪਾਂ ਨੂੰ ਉਹ 1200 ਰੁਪਏ ਦੀ ਮਿਲਦੀ ਆ। 1200 ਤੋਂ ਸਟਾਰਟਿੰਗ ਆ, 1000 ਰੁਪਏ ਤੋਂ ਸਟਾਰਟਿੰਗ ਆ। ਜਿਹੜੀ ਉਹ ਸ਼ੀਟ ਲੱਗਦੀ ਆ, ਦੋ ਪਾਸੇ ਡੇਢ ਸ਼ੀਟ ਆਪਣੀ ਉਹ ਲੱਗ ਜਾਂਦੀ ਆ। ਤੁਸੀਂ ਐਂ ਦੇਖੋ, ਉਹ ਸ਼ੀਟ 1200 ਰੁਪਏ ਦੇ, 12 ਤੇ 6 1800 ਰੁਪਏ ਆਪਣਾ ਉਹ ਹੋ ਗਿਆ, 1500 ਹੋ ਗਿਆ, 15 ਤੇ 3000, 3000, 3200 ਰੁਪਏ ਦਾ ਆਪਣਾ ਇਹ ਸਮਾਨ ਹੋ ਗਿਆ। ਠੀਕ ਹੈ ਜੀ। ਬਾਕੀ ਉਸ ਤੋਂ ਬਾਅਦ ਆਪਣਾ 1 ਕਿਲੋ ਫੈਵੀਕੋਲ ਆ ਗਿਆ, 300 ਰੁਪਏ ਉਹ ਹੋ ਗਿਆ, 3200 ਤੇ 300, 3500 ਰੁਪਏ ਦਾ ਤਾਂ ਆਪਣਾ ਇਹ ਸਮਾਨ ਲੱਗ ਗਿਆ। ਠੀਕ ਹੈ ਜੀ। ਉਦੋਂ ਬਾਅਦ ਆਪਣਾ ਮੰਨ ਲਓ ਜਿਹੜਾ ਲੋਕ ਹੁੰਦਾ ਗਾ, 15, 16, 1200 ਰੁਪਏ ਤੱਕ ਆਪਾਂ ਨੂੰ ਸਟੀਲ ਦਾ ਵਿੱਚ ਆਪਾਂ ਨੂੰ ਲੋਕ ਮਿਲ ਜਾਂਦਾ ਹੈ। ਜਿਵੇਂ ਆਪਾਂ ਨੂੰ ਸਿਰਸਮਾ ਦਾ ਲਾ ਲਓ ਤੁਸੀਂ, ਰੈਮਸਨ ਦਾ ਲਾ ਲਓ, ਬਜਾਜ ਦਾ ਲਾ ਲਓ, ਸਟਾਰਟਿੰਗ 1500-1600 ਰੁਪਏ ਤੋਂ ਆਪਣੀ ਸਟਾਰਟਿੰਗ ਹੋ ਜਾਂਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਸਾਈਡਾਂ 'ਤੇ ਜਿੱਥੇ ਆਪਾਂ ਲੋਕ ਪਾਉਣਾ ਗਾ, ਉਹਦੇ ਉੱਤੇ ਆਪਾਂ ਲੱਕੜ ਲਾ ਦਿੰਦੇ ਹਾਂ। ਉਹ ਆਪਾਂ ਮੰਨ ਲਓ ਪੱਕੀ ਲੱਕੜ ਸਾਗਵਾਨ ਦੀ ਵੀ ਲਗਾ ਸਕਦੇ ਹਾਂ। ਠੀਕ ਹੈ ਜੀ। ਸਾਗਵਾਨ ਦੀ ਲੱਕੜ ਲਾ ਕੇ ਆਪਾਂ ਨੂੰ ਪੱਲਾ ਬਣ ਜਾਂਦਾ ਹੈ ਜੀ ਅਪਰੋਕਸ ਵਿੱਚ ਵਿਦ ਲੇਬਰ ਲਾ ਕੇ 9500 ਰੁਪਏ ਦੇ ਵਿੱਚ ਵਿੱਚ ਆਪਾਂ ਨੂੰ ਇਹ ਪੱਲਾ ਤਿਆਰ ਹੋ ਜਾਂਦਾ। ਆਪਣੇ ਘਰੇ ਬਣਾਏ ਪੱਲਿਆਂ ਦੀਆਂ ਖੂਬੀਆਂ ਇਹ ਹੁੰਦੀਆਂ ਜੀ, ਜਿਵੇਂ ਆਪਣਾ ਜੇ ਉਹ ਆਪਾਂ ਰੈਡੀਮੇਡ ਪੱਲਾ ਲੈਂਦੇ ਹਾਂ, ਉਹ ਘੱਟੋ ਘੱਟ ਮੰਨ ਲਓ ਵੀ ਤੁਸੀਂ ਜੇ ਚੱਲੀ ਜਾਵੇ ਤਾਂ ਆਪਾਂ ਅੰਦਰਲੀ ਸਾਈਡ ਆਪਾਂ ਲਾਉਣੇ ਆ ਤਾਂ ਚੱਲ ਜਾਂਦਾ ਜੀ, ਵਧੀਆ ਚੱਲ ਜਾਂਦਾ, ਉਹਦੇ ਕੋਈ ਚੱਕਰ ਨਹੀਂ ਗਾ। ਲੇਕਿਨ ਉਹ ਬਾਹਰ ਧੁੱਪ ਦੇ ਵਿੱਚ ਕੰਮ ਨਹੀਂ ਕਰਦਾ। ਜਿਹੜੇ ਆਪਾਂ ਪੱਲੇ ਘਰੇ ਬਣਾਉਣੇ ਆ, ਇਹ ਧੁੱਪੇ ਵੀ ਲਾਓ, ਛਾਵੇਂ ਲਾਓ, ਇਹਦੀ ਵੈਲਿਡਿਟੀ ਵੈਲਿਡਿਟੀ ਹੈ। ਠੀਕ ਹੈ ਜੀ। ਬਾਕੀ ਜਦੋਂ ਆਪਾਂ ਬਾਜ਼ਾਰ 'ਚੋਂ ਪੱਲਾ ਲੈਂਦੇ ਆ ਜੀ, ਉਹਦਾ ਆਪਾਂ ਨੂੰ ਇੱਕ ਵਾਰੀ ਉਹ ਕਹਿ ਦਿੰਦੇ ਆ, ਠੀਕ ਹੈ ਜੀ, ਵੀ ਪੱਲੇ ਦੀ 10 ਸਾਲ ਦੀ ਗਰੰਟੀ ਹੈ ਜੀ, ਪੱਲਾ ਵਾਟਰਪਰੂਫ ਹੈ ਜੀ। ਉਹਨਾਂ ਨੂੰ ਇਹ ਕਿਹਾ ਕਰੋ ਵੀ ਜੇ ਤੁਹਾਡੇ ਕੋਲੇ ਪੱਲਾ ਵਾਟਰਪਰੂਫ ਹੈਗਾ ਤਾਂ ਸਾਨੂੰ ਕੋਈ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ ਵੀ ਇਹ ਪੱਲਾ ਵਾਟਰਪਰੂਫ ਹੈਗਾ।
ਠੀਕ ਹੈ ਜੀ। ਜੇ ਆਪਾਂ ਆਪਣੇ ਆਪ ਸਮਾਨ ਲਿਆ ਕੇ ਬਣਾਵਾਂਗੇ ਤਾਂ ਆਪਾਂ ਆਪਣੇ ਮਨ ਨੂੰ ਤਸੱਲੀ ਦੇ ਸਕਦੇ ਹਾਂ ਵੀ ਹਾਂ, ਇਹ ਪੱਲਾ ਆਪਾਂ ਆਪਦੇ ਅੱਖੀਂ ਬਣਵਾਇਆ ਤੇ ਆਪਦੇ ਹਿਸਾਬ ਨਾਲ ਸਮਾਨ ਲਿਆ ਕੇ ਬਣਵਾਇਆ ਜੀ। ਠੀਕ ਹੈ ਜੀ। ਬਾਕੀ ਦੂਜੀ ਗੱਲ ਰਹੀ, ਮਕਾਨ ਕੋਈ ਵੀ ਬੰਦਾ ਬਣਾਉਂਦਾ ਹੈ, ਉਹਨੇ ਆਪਣੇ ਮਿਹਨਤ ਦੀ ਕਮਾਈ ਇਕੱਠੀ ਕਰਕੇ ਮਕਾਨ ਬਣਾਇਆ ਹੁੰਦਾ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ। ਜੇ ਆਪਾਂ ਦੇਖੀਏ, ਅਮੀਰ ਨੂੰ ਵੀ ਪੈਸਾ ਲਾਉਣਾ ਬਹੁਤ ਔਖਾ ਘਰ ਉੱਤੇ, ਠੀਕ ਹੈ ਜੀ, ਉਹ ਉਸ ਹਿਸਾਬ ਨਾਲ ਆਪਦੀ ਡਿਮਾਂਡ ਨਾਲ ਪੈਸਾ ਲਾਉਂਦਾ ਹੈਗਾ। ਤੇ ਗਰੀਬ ਹੈ, ਗਰੀਬ ਦਾ ਤੁਹਾਨੂੰ ਪਤਾ ਹੀ ਹੈ ਜੀ ਵੀ ਕਿਵੇਂ ਪੈਸੇ ਇਕੱਠੇ ਕਰਦਾ ਬੰਦਾ, ਕੋਈ ਲੋਨ ਚੱਕ ਕੇ ਕਰਦਾ, ਕੋਈ ਇੱਧਰੋਂ ਫੜਦਾ, ਕੋਈ ਫੜ ਧੜ ਕੇ ਪੈਸੇ ਇਕੱਠੇ ਕਰਕੇ ਬੰਦਾ ਕੰਮ ਕਰਾਉਂਦਾ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਵੀਡੀਓ ਜ਼ਰੀਏ ਕਰਨਾ ਚਾਹੁੰਦਾ ਵੀ ਜਦੋਂ ਵੀ ਤੁਸੀਂ ਘਰ ਦੇ ਵਿੱਚ ਕੰਮ ਕਰਵਾਉਣੇ ਹੋ ਲੱਕੜ ਦਾ ਵੀ ਤੇ ਹੋਰ ਜੋ ਵੀ ਮਟੀਰੀਅਲ ਲਿਆਉਣੇ ਹੋ, ਉਹ ਵਧੀਆ ਮਟੀਰੀਅਲ ਲਿਆ ਕੇ ਆਪਣੇ ਘਰ ਦਾ ਕੰਮ ਕਰਵਾਓ, ਤਾਂ ਜੋ ਕਿਸੇ ਠੱਗੀ ਦਾ ਸ਼ਿਕਾਰ ਨਾ ਹੋ ਸਕੋ। ਬਾਕੀ ਲੱਕੜ ਦਾ ਕੰਮ ਵੀ ਜਦੋਂ ਕਰਵਾਉਣਾ ਤੁਸੀਂ, ਉਹ ਵਧੀਆ ਕੁਆਲਿਟੀ ਦਾ ਬੋਰਡ ਲਿਆ ਕੇ ਘਰੇ ਕੰਮ ਕਰਵਾਓ ਤੇ ਆਹ ਜਿਹੜੇ ਰੈਡੀਮੇਡ ਚੱਲ ਰਿਹਾ ਸਮਾਨ, ਇਹ ਤੋਂ ਬਚੋ ਜੀ। ਬਾਕੀ ਤੁਸੀਂ ਆਪ ਸਿਆਣੇ ਹੋ ਜੀ, ਇੱਕ ਪਾਸੇ ਆਪਾਂ ਨੂੰ 9500 ਰੁਪਏ ਦਾ ਪੱਲਾ ਬਣ ਰਿਹਾ, ਇੱਕ ਪਾਸੇ ਉਹ ਆਪਾਂ ਨੂੰ 3000 4000 ਦਾ ਪੱਲਾ ਦੇ ਰਿਹਾ। ਬਾਕੀ ਇੰਨਾ ਕਿਸੇ ਨੂੰ ਕੋਈ ਮਾਰਜਨ ਨਹੀਂ ਹੁੰਦਾ ਵੀ ਹਾਂ ਆਪਾਂ ਨੂੰ ਇੰਨੇ ਪੈਸਿਆਂ ਦਾ ਉਹ ਸਮਾਨ ਦੇ ਦੇਵੇ। ਠੀਕ ਹੈ ਜੀ। ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ।